ਜਦੋਂ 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 ਜਾਂਦਾ ਜਾਂਦਾ ਅੰਦਰ ਅੰਦਰ ਤਰਾਂ ਤਰਾਂ ਨੂੰ ਤੇ ਇਹ ਰੋਪ ਤੇ ਜੰਦਾ ਜਾਂਦਾ ਜਾਦ ਵਿੱਚ ਚੁੰਮ ਕੇ ਬਾਦ ਜਿਹੜਾ ਪਾਇਲਟ ਜਿਹੜਾ ਹੁੰਦਾ ਹੈ ਉਸ ਤੋਂ ਉਸ ਤੋਂ ਬਾਅਦ ਜਦੋਂ ਅੰਦਰ ਆਉਂਦਾ ਹੈ ਤੇ ਕੋਈ ਬੰਦਾ ਚਾ ਜਾਬ ਕਰਦਾ ਇਸ ਇਸ ਪਿੱਛਾ ਚੱਲ ਕਰ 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 ਪੱਟ ਪੱਟੀ ਚਾ ਜਾ ਜਦੋਂ ਜਦੋਂ ਕਰ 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 ਜਦੋਂ ਉਹ ਮੈਂ ਪੜਟ ਕਰਦਾ ਮੇਰੇ ਮਨ ਚ ਆਇਆ ਕਿ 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 ਸਿੱਖ ਦੇ ਵੇਲੇ ਸੀ ਉਹ ਤੇ ਚਿੱਲੇ ਸੀ ਲੇਸੇ ਇਹ ਜੋ ਉਹ ਪ੍ਰਭੂ ਸਾਈ ਭਾਈ ਮਾਰਿਆ ਜਾ ਜੀ ਦੀ ਜੀ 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 ਇੰਜੋਏ ਜੋ ਆ ਰਹੇ ਇਸ ਲਈ ਮੈਂ ਆਪਣੇ ਪੜਟ ਕਰਦਾ ਤੇ ਪਹਿਲੇ ਲਈ ਕਿ ਆ ਕਿ ਹੁਣ ਮੂਸੀ ਇਹ ਨੋਟ ਵੀ ਕਰ ਕਰਨੀ ਹੈ ਕਿ ਜਿਹੜਾ ਵੇਲੇ ਸੀ ਕੋਈ ਹੈ ਉਹ ਪਾੜ ਬੱਲੋ ਬੱਲੋ ਛੋ ਛੋ ਮੈਂ ਸੁਣਾਉਣਾ ਬੰਦ ਬੰਦ ਮੰਤਰ ਮੰਤਰ ਆ ਆ ਰੋਗ ਜਿਹੜਾ ਜਿਹੜੇ ਮਿਕਸ ਮਿਕਸ ਹੁੰਦੇ ਆ ਜਿਹੜੇ ਸਾਰੇ ਸਾਰੇ ਬੱਤੇ ਬੱਤੇ ਹੁੰਦੇ ਆ ਤੇ ਉਹਨਾਂ ਦੇ ਮੰਤਰ ਮੰਤਰ ਨਹੀਂ ਹੁੰਦਾ ਪਰ ਤੁਸੀਂ ਕਿਸੇ ਕਿਤੇ ਚੀਜ਼ ਲਾ ਲਾ ਦਿਆ ਲੋਕਾਂ ਨੂੰ ਸਮੱਸਿਆ ਆ ਰਹੀ ਹੈ ਉਹ ਜਦ ਜਦ ਨੂੰ ਪੂਰੀ ਜਾਂਦੀ ਮੈਨੂੰ ਨਹੀਂ ਨਹੀਂ ਬਹੁਤ ਫਰਟ ਫੈਂਡਿੰਗ ਵੀ ਗਾਇਨੀ ਮੇਰੀ ਮੇਰੀ ਸੀਗੀ

तो मैं कहती हूँ जे जे जी सी फे फे वे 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 ਤਾਂ ਮੈਂ ਉਹਨਾਂ ਨੂੰ ਕਹਿੰਦਾ ਕਿ ਮੈਂ ਗੁਰਬਾਣੀ ਪੜ੍ਹਦਾ ਮੈਂ ਮੂਲ ਮੰਤਰ ਦਾ ਜਾਪ ਕਰਦਾ ਤੋ ਕਹਿੰਦੇ ਨੇ ਐਦਾਂ ਕੀ ਇਹ ਮੂਲ ਮੰਤਰ ਦੇ ਵਿੱਚ ਕਿ ਤੁਹਾਡੀ ਪਰਸੈਂਟੇਜ ਇੰਨੀ ਜ਼ਿਆਦਾ ਆਂਦੀ ਹੈ ਬਲਕਿ ਤੁਸੀਂ ਸਕੂਲ ਵੀ ਨਹੀਂ ਆਂਦੇ ਆ ਮੈਂ ਉਹਨਾਂ ਨੂੰ ਅਯੂਬ ਖਾਨ ਦੀ ਸਟੋਰੀ ਦੱਸਦਾ ਥੋੜੀ ਬਾਹਰ ਆਂਦੀ ਹੈ ਇਹ ਵੇਖ ਕੇ ਸਾਡੇ ਪ੍ਰਿੰਸੀਪਲ ਸਰ ਕਾਫੀ ਜ਼ਿਆਦਾ ਹੈਰਾਨ ਹੋ ਜਾਂਦੇ ਨੇ ਤੌ ਕਹਿੰਦੇ ਨੇ ਹੁਣ ਤੁਸੀਂ ਰੋਜ਼ ਸਟੇਜ ਜਤਿਵਲ ਮੰਤਰਤਾ ਜਾਪ ਕਰਨਾ ਤੇ ਸਾਨੂੰ ਵੇਦ ਦੀ ਸਿੱਖਿਆ ਦੇਣੀ ਤੁਸੀਂ ਮੈਂ ਸੁਣਿਆ ਜਦ ਤੁਸੀਂ ਸਕੂਲ ਜਾਣ ਜਾਂਦੇ ਹੋ ਦਸਤਾਰਾ ਜਾ ਕੇ ਦੇਉਂਦੇ ਹੋ ਇਸੇ ਸੁ ਸੁ ਜਾਂਦੇ ਹੋ ਇਹ ਪਹਿਲਾਂ ਪਹਿਲਾਂ ਤੁਸੀਂ ਜਾਣਦੇ ਸੀ ਉਹ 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 ਸਮੇਂ ਸਮਝਦੇ ਸੀ ਵਿੱਚ ਵਿੱਚ ਫਰਕ ਦਸਤਾਰਾ ਜਾ ਕੇ ਜਾਣ ਲੱਗ ਲੋਕ ਕਿਵੇਂ ਨੂੰ ਇੱਕ ਇੱਕ ਭਾਵੀ ਤੁਹਾਨੂੰ ਤੇ ਕੋਸ਼ਿਸ਼ ਪੂਰੀ ਦੇ ਲੈਣੇ ਕਿ ਤੁਸੀਂ ਸਿੱਖੀ ਦੇ ਵਿੱਚ ਫਿੱਦਾ ਹੈ ਪਰ ਮੈਂ ਉਹਨਾਂ ਨੂੰ ਦੱਸ ਦਦਾ ਤੇ ਜਦੋਂ ਤੋਂ ਮੈਂ ਦਸਤਾਰ ਸਜਾ ਕੇ ਜਾਂਦਾ ਤਾਂ ਕਾਫੀ ਬੱਚੇ ਵੀ ਪ੍ਰੇਰਿਤ ਹੋਣ ਲੱਗਦੇ ਆਜ ਜਦੋਂ ਮੈਂ ਸਕੂਲ ਤੇ ਗਿਆ ਸਕੂਲ ਦੇ ਵਿੱਚ ਗਿਆ ਤਾਂ ਉੱਥੇ ਵੀ ਨਿਊ ਐਡਮਿਸ਼ਨ ਸੀਗਾ ਉਹ ਮੈਨੂੰ ਪੁੱਛਦਾ ਦਦਾ ਕਿ ਮੈਂ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਹੈ ਤੁਸੀਂ ਅਸੀਂ ਚੱਕਰ ਪ੍ਰਚਾਰ ਕਰਦੇ ਹੋ ਤੁਸੀਂ ਅੰਮ੍ਰਿਤਸਰ ਕਿ ਹੈ ਮੈਂ ਉਹਨੂੰ ਕਹਿੰਦਾ ਮੈਂ ਅੰਮ੍ਰਿਤਸਰ ਕਿ ਹੋਇਆ ਤਾਉ ਕਹਿੰਦੇ ਮੈਂ ਸਿੱਖਣਾ ਨਹੀਂ ਹੈਗਾ ਪਰ ਮੇਰਾ ਮਨ ਕਰਦਾ ਕਿ ਮੈਂ ਵੀ ਅੰਮ੍ਰਿਤ ਸ਼ਕਾ ਕਾ ਕਿਉਂਕਿ ਤੁਸੀਂ ਦੱਸਿਆ ਹੈ ਕਿ ਅੰਮ੍ਰਿਤ ਸ਼ਨ ਏਜ ਨਹੀਂ ਹੁੰਦੀ ਮਤਲਬ ਕੋਈ ਉਮਰ ਨਹੀਂ ਹੁੰਦੀ ਤੇ ਅੰਮ੍ਰਿਤ ਸ਼ਨ ਦੇ ਕਾਫੀ سارے ਫਾਇਦੇ ਨੇ ਤਾਂ ਉਹ ਮੇਰੇ ਤੇ ਪ੍ਰੇਰਿਤ ਹੋਇਆ ਹੁਣ ਮੈਂ ਵੇਖਦਾ ਸਕੂਲ ਦੇ ਵਿੱਚ ਕਿੰਨੇ سارے ਬੱਚੇ ਦਸਤਾਰ ਸ਼ਰਮਣ ਲੱਗਦੇ ਪ੍ਰਾਪਤ ਮਾਨੁਕ ਦੇਹਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ ਤਰ੍ਹਾਂ ਗੁਰਬਾਣੀ ਇੱਕ ਬੰਦੇ ਦਾ ਜੀਵਨ ਬਦਲ ਦਿੰਦੀ ਹੈ ਕਿਸ ਤਰ੍ਹਾਂ ਉਹ ਇਸ ਦੁਨੀਆ ਦੇ ਵਿੱਚ ਜਨਮ ਲੈ ਕੇ ਆਉਂਦਾ ਹੈ ਔਰ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਲੱਗ ਜਾਂਦਾ ਇਸ ਅੱਜ ਤੁਹਾਨੂੰ ਮਿਲਾਵਾਂਗੇ ਇੱਕ ਵਾਰ ਫਿਰ ਵੀਰ ਪ੍ਰਤਾਪ ਸਿੰਘ ਨਾਲ ਜਿੰਦਾ ਜੀਵਨ ਬਦਲਿਆ ਜਿੰਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ 에어ਪੋਰਟ ਦੇ ਜਦੋਂ ਜਾਂਦਾ ਹੈਦਰਾਬਾਦ ਨੂੰ ਤੇ 에어ਪੋਰਟ ਤੇ ਜਦੋਂ ਜਾਂਦਾ ਹੈ ਤੇ ਜਹਾਜ਼ ਵਿੱਚ ਚੜਨ ਤੋਂ ਬਾਅਦ ਜਿਹੜਾ ਪਾਇਲਟ ਅਜਾਜ਼ ਦਾ ਉਹਨਾਂ ਦਾ ਫੋਟੋ ਖਚੋਂ ਆਉਂਦਾ ਹੈ ਉਸ ਤੋਂ ਬਾਅਦ ਜਦੋਂ ਅੰਦਰ ਬਹਿੰਦਾ ਹੈ ਤੇ ਗੁਰਬਾਣੀ ਦਾ ਜਾਪ ਕਰਦਾ ਇਹ ਵੀਡੀਓ ਜਦੋਂ ਵਾਇਰਲ ਹੁੰਦੀ ਆ ਤਾਂ ਬੜੇ ਲੋਕ ਸੋਚਦੇ ਹੋਣਗੇ ਇਹ ਛੋਟਾ ਜਿਹਾ ਬੱਚਾ ਕੌਣ ਹੈ ਇਹ ਉਹੀ ਬੱਚਾ ਹੈ ਜਿੰਦਾ ਜੀਵਨ ਥੋੜੇ ਸਮੇਂ ਪਹਿਲਾਂ ਬਦਲਿਆ ਤੇ ਅੱਜ ਉਹ ਪ੍ਰਚਾਰਕ ਬਣ ਚੁੱਕਾ ਹੈ ਵਿਨਾਇਕ ਸ਼ਰਮਾ ਤੋਂ ਵੀਰ ਪ੍ਰਤਾਪ ਸਿੰਘ ਬਣ ਜਾਂਦਾ ਸਾਡੇ ਨਾਲ ਉਹ ਬੱਚਾ ਮੌਜੂਦ ਹੈ ਜਿੰਦੀ ਵੀਡੀਓ ਵਾਇਰਲ ਹੁੰਦੀ ਹੈ ਤੁਹਾਡੇ ਸਵਾਲਾਂ ਦਾ ਜਵਾਬ ਦੇਣ ਵਾਸਤੇ ਵੀ ਕਿਉਂ ਉਹਨੇ ਜਹਾਜ਼ ਦੇ ਵਿੱਚ ਬੈਠ ਕੇ ਪਾਠ ਕੀਤਾ ਕਿਸ ਤਰ੍ਹਾਂ ਉਹਦਾ ਜੀਵਨ ਇਸ ਗੁਰਬਾਣੀ ਨਾਲ ਐਵੇਂ ਦਾ ਜੁੜ ਗਿਆ ਕਿ ਇਹਨਾਂ ਪਿਆਰ ਬਣ ਗਿਆ ਕਿ ਉਹ ਕਿਸੇ ਟਾਈਮ ਵੀ ਉਸ ਚੀਜ਼ ਨੂੰ ਵਿਸਾਰਦਾ ਨਹੀਂ ਹਰ ਟਾਈਮ ਦਿਲ ਦੇ ਵਿੱਚ ਯਾਦ ਕਰਦਾ ਹੈ ਜਿੱਥੇ ਮੌਕਾ ਲੱਗਦਾ ਹੈ ਉੱਥੇ ਗੁਰਬਾਣੀ ਪੜ੍ਹਦਾ ਹੈ ਜਿੱਥੇ ਮੌਕਾ ਲੱਗਦਾ ਹੈ ਪ੍ਰਚਾਰ ਕਰਦਾ ਹੈ ਕੱਲ ਬਾਤ ਕਰਾਂਗੇ ਵੀਰ ਪ੍ਰਤਾਪ ਸਿੰਘ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਪ੍ਰਤਾਪ ਸਿੰਘ ਪਹਿਲਾ ਤੇ ਉਹੀ ਵਾਕਿਆ ਤੋਂ ਨਾਲ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਹੋਇਆ ਸੀ ਉਸ ਦਿਨ ਜਦੋਂ ਜਹਾਜ਼ ਵਿੱਚ ਤੁਸੀਂ ਜਾ ਰਹੇ ਸੀ ਤੇ ਪਾਇਲਟ ਤੁਹਾਨੂੰ ਤੁਹਾਡਾ ਬਾਣਾ ਦੇਖ ਕੇ ਜਾਂ ਤੁਹਾਡਾ ਸਰੂਪ ਦੇਖ ਕੇ ਤੁਹਾਡੇ ਵੱਲ ਪ੍ਰਭਾਵਿਤ ਹੋ ਜਾਂਦਾ ਹੈ ਇਹ ਕਿਹੋ ਜਿਹਾ ਵਾਕਿਆ ਸੀ ਉਸ ਸਮੇਂ ਵੇਖੋ ਜਦੋਂ ਅਸੀਂ 에어ਪੋਰਟ ਤੇ ਗਏ ਉੱਥੇ ਕਿਨੀਆ ਸਕਤਾ ਨੇ ਸਾਡੇ ਨਾਲ ਫੋਟੋ ਖਿੱਚਵਾਈ ਤੇ ਸਾਡੇ ਸਤਿਕਾਰ ਕੀਤਾ ਇਹ ਸਾਡਾ ਸਤਿਕਾਰ ਨਹੀਂ ਸੀਗਾ ਇਹ ਸਾਡੇ ਬਾਣੇ ਦਾ ਸਤਿਕਾਰ ਸੀਗਾ ਜਦੋਂ ਅਸੀਂ ਫਲਾਈਟ ਦੇ ਵਿੱਚ ਅੜੇ ਉੱਥੇ ਦੇ ਜਿਹੜੇ ਪਾਇਲਟ ਸੀਗੇ ਉਹ ਵੀ ਸਿੱਖ ਸੀਗੇ ਤਾਂ ਮੈਨੂੰ ਉੱਥੇ ਬਹੁਤ ਖੁਸ਼ੀ ਹੋਈ ਕਿ ਸਾਡੇ ਸਿੱਖ ਪੰਥ ਦੇ ਵਿੱਚ ਵੀ ਇੰਨੇ ਮਹਾ ਇੰਨੇ ਲੋਕੀ ਵੀ ਅਧਿਕਾਰੀ ਹੁੰਦੇ ਨੇ ਉਹ ਪਾਇਲਟ ਸੀਗੇ ਉਹਨਾਂ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਫੋਟੋ ਖਿੱਚਵਾਈ ਤੇ ਜਦੋਂ ਮੈਂ ਅੰਦਰ ਜਾਂਦਾ ਸੀ ਫ라이ਟ ਦੇ ਵਿੱਚ ਉੱਥੇ ਕਿੰਨੀਆਂ ਲੋਕਾਂ ਕਿੰਨੇ ਲੋਕਾਂ ਨੇ ਮੈਨੂੰ ਸੱਚੇ ਅਕਾਲ ਪ੍ਰਵਾਨ ਕੀਤੀ ਤੇ ਫਤਿਹ ਦੀ ਸਾਂਝ ਪਾਈ ਇਹ ਸਤਕਾਰ ਬਾਣੀ ਦੇ ਬਾਣੀ ਦਸੀਗਾ ਜਦੋਂ ਅਸੀਂ ਬਾਣੀ ਤੇ ਬਾਣੀ ਨਾਲ ਜੁੜਦੇ ਆ ਤਾਂ ਸਾਡੇ ਫੇਸ ਦੇ ਉੱਤੇ ਇੱਕ ਅਲੱਗ ਨੂਰ ਆ ਜਾਂਦਾ ਹੈ ਇੱਕ ਅਲੱਗ ਸਮਾਈਲ ਹੁੰਦੀ ਹੈ ਇੱਕ ਅਲੱਗ ਚੇਂਜ ਹੋ ਜਾਂਦਾ ਹੈ ਫੇਸ ਜੇ ਮੈਂ ਗੱਲ ਕਰਾਂ ਅਗਰ ਮੈਂ ਸਿੱਖ ਨਹੀਂ ਹੁੰਦਾ ਅਗਰ ਮੈਂ ਗੁਰਬਾਣੀ ਨਾਲ ਨਹੀਂ ਜੁੜਾ ਹੁੰਦਾ ਤਾਂ ਲੋਕੀ ਮੈਨੂੰ ਕੋਈ ਨਾਰਮਲ ਜਿਹਾ ਸਮਝੀ ਕਿ ਸਾਈਡ ਦੇ ਦਿੱਤੇ ਕਿ ਜਾ ਚੱਲ ਪਈ ਅੱਗੇ ਹੋ ਹਟ ਜਾ ਹੁਣ ਜਦੋਂ ਵੀ ਮੈਂ ਕਿੱਥੇ ਜਾਣਾ ਕਹਿੰਦੇ ਨੇ ਬਾਜੀ ਤੁਸੀਂ ਅੱਗੇ ਆ ਜਾਓ ਇੱਥੇ ਆ ਜਾਓ ਰਿਸਪੈਕਟ ਮਿਲਦੀ ਏ ਉਹ ਬਾਣਨੇ ਤੇ ਬਾਣੀ ਦੀ ਰਿਸਪੈਕਟ ਹੁੰਦੀ ਏ ਪਰ ਉਸ ਸਮੇਂ ਪਾਠ ਕਰਨ ਦਾ ਕਾਰਨ ਕੀ ਸੀ ਜਦੋਂ ਜਹਾਜ਼ ਦੇ ਵਿੱਚ ਤੁਸੀਂ ਬੈਠੇ ਤਾਂ ਲੋਕ ਤਾਂ ਸੋਚਦੇ ਨੇ ਵੀ ਚਲੋ ਜਹਾਜ਼ ਦੇ ਵਿੱਚ ਬੈਠੇ ਆ ਐਨਜੋਏ ਕਰੀਏ ਗੱਲਾਂ ਬਾਤਾਂ ਕਰੀਏ ਜਹਾਜ਼ ਦੇ ਵਿੱਚ ਬੱਚਾ ਤਾਂ ਮੋਸਟਲੀ ਇਹੀ ਕਰਦਾ ਫੋਨ ਚਲਾਉਂਦਾ ਜਾਂ ਸੈਲਫੀਆਂ ਖਿੱਚਦਾ ਜਾਂ ਮਤਲਬ ਕਿ ਹੋਰ ਐਕਟੀਵਿਟੀਆਂ ਕਰਦੇ ਆ ਅੱਜ ਕੱਲ ਜਿਵੇਂ ਕਿ ਨੋਰਮਲ ਆਮ ਇਨਸਾਨ ਹੁੰਦਾ ਵੇਖੋ ਲੋਕੀ ਐਨਜੋਏ ਕਰਦੇ ਨੇ ਇਹ ਨਹੀਂ ਇਹ ਨਹੀਂ ਸੋਚਦੇ ਕਿ ਕਿਹਦੇ ਵਜ੍ਹਾ ਤੋਂ ਕਰਦੇ ਨੇ ਇਹ ਹੁਣ ਜਾਈ ਕਿਉਂ ਕਰ 파 ਰਹੇ ਨੇ ਮੈਂ ਇਹ ਸੋਚਦਾ ਕਿ ਮੈਂ ਜਦੋਂ ਇੰਜੋਏ ਕਰਾਂਗਾ ਤਾਂ ਮੈਨੂੰ ਗੁਰੂ ਸਾਹਿਬ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ ਜਿਨ੍ਹਾਂ ਨੇ ਮੈਨੂੰ ਇਹ ਟਾਈਮ ਦਿੱਤਾ ਇੰਜੋਏ ਕਰਨ ਦਾ ਜੇ ਗੁਰੂ ਸਾਹਿਬਾ ਨਾ ਹੁੰਦੇ ਤਾਂ ਮੈਂ ਇੱਥੇ ਵੀ ਨਹੀਂ ਹੋਣਾ ਸੀ ਕਿਉਂਕਿ ਜੇ ਗੁਰੂ ਸਾਹਿਬਾਂ ਸ਼ਾਦਤ ਨਾ ਦਿੰਦੇ ਤਾਂ ਅਸੀਂ ਵੀ ਕੀਤੇ ਅੱਲਾਹੁ ਅਕਬਰ ਕਰਦੇ ਸੀਗੇ ਤੇ ਜਦੋਂ ਮੈਂ ਉੱਥੇ ਪਾਠ ਕਰਦਾ ਸੀ ਮੇਰੇ ਮਨ ਦੇ ਵਿੱਚ ਆਇਆ ਕਿ ਇੱਥੇ ਕਿੰਨੇ ਬੱਚੇ ਸੀ ਸਿੱਖ ਦੇ ਬੱਚੇ ਵੀ ਸੀਗੇ ਉਹ ਤੇ ਚੀਕਦੇ ਸੀ ਖੇលਦੇ ਸੀ ਠੀਕ ਹੈ ਉਹ ਗੱਲ ਨਹੀਂ ਹੈ ਪਰ ਆਪਣੇ ਗੁਰੂ ਸਾਹਿਬਾਨ ਨੂੰ ਵੀ ਯਾਦ ਰੱਖਣਾ ਚਾਹੀਦਾ ਹੈ ਜੀ ਦੀ ਵਜ੍ਹਾ ਤੇ ਤੁਸੀਂ ਅੱਜ ਇੰਜੋਏ ਕਰ پا ਰਹੇ ਹੋ ਇਸ ਲਈ ਮੈਂ ਉੱਥੇ ਪਾਠ ਕੀਤਾ ਤੇ ਪਾਇਲਟ ਨੂੰ ਵੀ ਇਹ ਕਿਹਾ ਕਿ ਹੁਣ ਤੁਸੀਂ ਇਹ ਅਨਾਉਂਸਟ ਵੀ ਕਰਨੀ ਹੈ ਕਿ ਜਿਹੜਾ ਵੀ ਸਿੱਖ ਉੱਥੇ ਕੋਈ ਹੈ ਉਹ ਪਾਠ ਕਰੇ ਕਿਉਂਕਿ ਉਹ ਸਿੱਖ ਵੀ ਉਹ ਸਿੱਖ ਵੀ ਪਾਇਲਟ ਸੀਗਾ ਉਹ ਕਹਿਆ ਕਿ ਮੈਂ ਵੀ ਕਦੇ ਕਦੇ ਕਦਾ ਟਾਈਮ ਤੋਂ ਪਾਠ ਨਹੀਂ ਕਰ ਪਾਂਦਾ ਪਰ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਟਾਈਮ ਟੂ ਟਾਈਮ ਪਾਠ ਕਰਾਂ ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਸਾਡੇ ਲਈ ਇੰਨੀ ਵੱਡੀ ਸ਼ਹਾਦਤ ਦਿੱਤੀ ਹੈ ਤਾਂ ਅਸੀਂ ਇਹਨਾਂ ਵੀ ਨਹੀਂ ਕਰ ਸਕਦੇ ਅਸੀਂ ਉਹਨਾਂ ਦਾ ਕਰਜ਼ਾ ਨਹੀਂ ਚੁਕਾ ਸਕਦੇ ਪਰ ਇੰਨਾ ਤਾਂ ਕਰ ਹੀ ਸਕਦੇ ਆ ਕਿ ਉਹਨਾਂ ਦਾ ਨਾਮ ਜਪੀਏ ਗੁਰਬਾਣੀ ਪੜੀਏ ਬਿਲਕੁਲ ਜਿਵੇਂ ਤੂੰ ਹੁਣ ਤੁਸੀਂ ਇਹ ਵਾਕਿਆ ਸੁਣਾਇਆ ਉਸ ਤੋਂ ਬਾਅਦ ਤੁਸੀਂ ਮੈਂ ਸੁਣਿਆ ਕਿ ਜਦੋਂ ਤੁਸੀਂ ਸਕੂਲ ਜਾਂਦੇ ਹੋ ਦਸਤਾਰ ਸਜਾ ਕੇ ਜਾਂਦੇ ਹੋ ਪੂਰੇ ਸਰੂਪ ਚ ਜਾਂਦੇ ਹੋ ਤੇ ਪਹਿਲਾਂ ਜਦੋਂ ਤੁਸੀਂ ਜਾਂਦੇ ਸੀ ਉਹ ਉਸ ਉਹ ਸਮੇਂ ਦੇ ਤੇ ਆ ਸਮੇਂ ਚ ਕੀ ਫਰਕ ਲੱਗਾ ਪਹਿਲਾਂ ਤਾਂ ਮੈਂ ਦੱਸਦਾ ਕਿ ਮੈਂ ਕੋਈ ਟੋਪੀ ਪਹਿਨ ਕੇ ਵੀ ਜਾ ਸਕਦਾ ਸੀ ਪਰ ਮੈਨੂੰ ਇਹ ਲੱਗਿਆ ਜੇ ਮੈਂ ਐਦਾ ਕਰਕੇ ਜਾਵਾਂਗਾ ਤਾਂ ਉਹ ਲੋਕੀ ਗਲਤ ਪ੍ਰੇਰਿਤ ਹੋਣਗੇ ਉਹ ਲੋਕੀ ਵੀ ਮੇਰੀ ਤਰ੍ਹਾਂ ਕਰਨਗੇ ਟੋਪੀ ਪਹਿਨ ਕੇ ਆਣਗੇ ਉਹ ਸੋਚਣਗੇ ਇਹ ਤਾਂ ਬਹੁਤ ਚੰਗਾ ਲੱਗ ਰਿਹਾ ਟੋਪੀ ਪਹਿਨ ਕੇ ਐਸੀ ਵੀ ਇੱਦਾਂ ਆਵਾਂਗੇ ਤਾਂ ਮੈਂ ਜਦੋਂ ਦਸਤਾਰ ਸਜਾ ਕੇ ਜਾਣਾਂ ਲੋਕ ਕਿ ਮੈਨੂੰ ਵੇਖ ਕੇ ਪ੍ਰਭਾਵਿਤ ਹੁੰਦੇ ਨੇ ਤੇ ਕੁਐਸਚਨ ਪੁੱਛਦੇ ਨੇ ਕਿ ਤੁਸੀਂ ਸਿੱਖੀ ਦੇ ਵਿੱਚ ਕਿੱਦਾਂ ਐ ਤਾਂ ਮੈਂ ਉਹਨਾਂ ਨੂੰ ਦੱਸਦਾ ਤੇ ਜਦੋਂ ਤੋਂ ਮੈਂ ਦਸਤਾਰ ਸਜਾ ਕੇ ਜਾਣ ਲੱਗਾ ਤਾਂ ਕਾਫੀ ਬੱਚੇ ਵੀ ਪ੍ਰੇਰਿਤ ਹੋਣ ਲੱਗ ਗਏ ਅੱਜ ਜਦੋਂ ਮੈਂ ਸਕੂਲ ਤੇ ਗਿਆ ਸਕੂਲ ਦੇ ਵਿੱਚ ਗਿਆ ਤਾਂ ਉੱਥੇ ਜ ਨਿਊ ਐਡਮਿਸ਼ਨ ਸੀਗਾ ਉਹ ਮੈਨੂੰ ਪੁੱਛਦਾ ਕਿ ਮੈਂ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਵੇਖੀ ਹੈ ਤੁਸੀਂ ਵੋਟ ਚੰਗ ਪ੍ਰਚਾਰ ਕਰਦੇ ਹੋ ਤੁਸੀਂ ਅਮ੍ਰਿਸ਼ਾ ਕੀ ਹੈ ਮੈਂ ਉਹਨੂੰ ਕਹਿੰਦਾ ਹਾਂ ਮੈਂ ਅਮ੍ਰਿਸ਼ਾ ਕੀ ਹੋਇਆ ਆ ਉਹ ਕਹਿੰਦਾ ਹੈ ਕਿ ਮੈਂ ਸਿੱਖ ਤਾਂ ਨਹੀਂ ਹੈਗਾ ਔਰ ਮੇਰਾ ਮਨ ਕਰਦਾ ਹੈ ਕਿ ਹੁਣ ਮੈਂ ਵੀ ਅਮ੍ਰਿਸ਼ਾ ਕਾ ਕਿਉਂਕਿ ਤੁਸੀਂ ਦੱਸਿਆ ਹੈ ਕਿ ਅਮ੍ਰਿਸ਼ਾ ਕਰਨ ਦੀ ਏਜ ਨਹੀਂ ਹੁੰਦੀ ਮਤਲਬ ਕੋਈ ਉਮਰ ਨਹੀਂ ਹੁੰਦੀ ਤੇ ਅਮ੍ਰਿਸ਼ਾ ਕਰਨ ਦੇ ਕਾਫੀ سارے ਫਾਇਦੇ ਹੁੰਦੇ ਨੇ ਤਾਂ ਉਹ ਮੇਰੇ ਤੋਂ ਪ੍ਰੇਰਿਤ ਹੋਇਆ ਹੁਣ ਮੈਂ ਵੇਖਦਾ ਸਕੂਲ ਦੇ ਵਿੱਚ ਕਿੰਨੇ ਸਾਰੇ ਬੱਚੇ ਦਸਤਾਰ ਸਜਾ ਕੇ ਆਉਣ ਲੱਗਿਆ। ਮੈਨੂੰ ਇਹ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਕਿ ਕੋਈ ਬੱਚਾ ਮੈਨੂੰ ਵੇਖ ਕੇ ਪ੍ਰੇਰਿਤ ਹੁੰਦਾ ਹੈ ਦਸਤਾਰ ਸਜਾ ਕੇ ਆਉਂਦਾ ਹੈ। ਦੇਖੋ ਜੇ ਜਦੋਂ ਤੁਸੀਂ ਹੁਣ ਮੈਂ ਸੁਣਿਆ ਵੀ ਤੁਸੀਂ ਜਿਵੇਂ ਸਵੇਰੇ ਪ੍ਰੇਅਰ ਹੁੰਦੀ ਆ ਬੱਚਿਆਂ ਨੂੰ ਪ੍ਰੇਅਰ ਵਾਸਤੇ ਬੁਲਾਇਆ ਜਾਂਦਾ ਹੈ ਤੇ ਜਿਹੜੇ ਸਕੂਲਾਂ ਦੇ ਵਿੱਚ ਸਾਭ ਹੁੰਦਾ ਪ੍ਰੇਅਰ ਪ੍ਰੇਅਰ ਕਰਾਉਂਦੇ ਆ ਜਾਂ ਅਰਥਨਾ ਕਰਾਉਂਦੇ ਆ ਮਤਲਬ ਕਿ ਉੱਥੇ ਤੁਸੀਂ ਮੈਂ ਸੁਣਿਆ ਮੂਲ ਮੰਤਰ ਕਰਾਣਾ ਸਟਾਰਟ ਕਰਾ ਦਿੱਤਾ ਮੈਂ ਕਿਸੇ ਸਕੂਲ ਚ ਨਹੀਂ ਦੇਖਿਆ ਸਿੱਖਾਂ ਦਾ ਸਕੂਲ ਚ ਹੋ ਸਕਦਾ ਮੂਲ ਮੰਤਰ ਹੁੰਦਾ ਹੋਏ ਪਰ ਉਸ ਤਰ੍ਹਾਂ ਜਿਹੜੇ ਮਿਕਸ ਸਕੂਲ ਹੁੰਦੇ ਆ ਜਿੱਨਾਂ ਸਾਰੇ ਧਰਮਾਂ ਦੇ ਬੱਚੇ ਪੜ੍ਹਦੇ ਆ ਤੇ ਉਹਨਾਂ ਚ ਕਦੀ ਮੂਲ ਮੰਤਰ ਨਹੀਂ ਹੁੰਦਾ ਪਰ ਤੁਸੀਂ ਕਿਦਾਂ ਉੱਥੇ ਇਹ ਚੀਜ਼ ਲਾਗੂ ਕਰਾ ਦਿੱਤੀ ਜਾਂ ਲੋਕਾਂ ਨੂੰ ਇਸਪੈਸੇ ਲਾ ਦਿੱਤਾ ਕਿਵੇਂ ਪ੍ਰਭਾਵਿਤ ਕੀਤਾ ਲੋਕਾਂ ਨੂੰ ਵੇਖੋ ਜਦੋਂ ਮੈਂ ਸਕੂਲ ਤੇ ਜਾਂਦਾ ਸੀ ਮੇਰੀ ਅਟੈਂਡੈਂਸ ਬਹੁਤ ਘਾਟ ਰਹਿੰਦੀ ਸੀ 20% ਤੋਂ ਵੀ ਘਾਟ ਮੇਰੀ ਪਰਸੈਂਟੇਜ ਸੀਗੀ ਯਾਨੀ ਕਿ ਮੇਰੀ ਅਟੈਂਡੈਂਸ ਇੰਨੀ ਕੱਟ ਸੀ ਕਿ ਉਹਨਾਂ ਨੇ ਮੈਨੂੰ ਇੱਕ ਵਾਰ ਤਾਂ ਰਿਜ਼ਲਟ ਦੇਣ ਤੋਂ ਹੀ ਮਨਾ ਕਰ ਦਿੱਤਾ ਤਾਂ ਇੱਕ ਵਾਰ ਪ੍ਰਿੰਸੀਪਲ ਸਰ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਤੁਹਾਡੀ ਇੰਨੀ ਅਟੈਂਡੈਂਸ ਕੱਟੀ ਕਿ ਹੁੰਦੀ ਹੈ ਤਾਂ ਮੈਂ ਉਹਨਾਂ ਨੂੰ ਦੱਸਦਾ ਕਿ ਮੈਂ ਪ੍ਰਚਾਰ ਕਰਦਾ ਇਸ ਕਾਰਨ ਤੋਂ ਮੇਰੀ ਅਟੈਂਡੈਂਸ ਬਹੁਤ ਘੱਟ ਹੋ ਜਾਂਦੀ ਹੈ ਤਾਂ ਉਹ ਮੈਨੂੰ ਕਹਿੰਦੇ ਨੇ ਕਿ ਜੇ ਤੁਸੀਂ ਹੁਣ ਫੇਲ ਹੋ ਗਏ ਤਾਂ ਉਹ ਮੇਰੀ ਰਿਸਪੋਨਸਿਬਿਲਟੀ ਨਹੀਂ ਹੋਗੀ ਕਿਉਂਕਿ ਤੁਹਾਡੀ ਅਟੈਂਡੈਂਸ ਇੰਨੀ ਕੱਟ ਹੈ ਅਸੀਂ ਤੁਹਾਡਾ ਰਿਜ਼ਲਟ ਵੀ ਨਹੀਂ ਦੇ ਸਕਦੇ ਤਾਂ ਮੈਨੂੰ ਨਾਲ ਉਹ ਕਹਿੰਦਾ ਤੁਹਾਨੂੰ ਰਿਜ਼ਲਟ ਚਾਹੀਦਾ ਹੈ ਨਾ ਤੁਹਾਨੂੰ ਰਿਜ਼ਲਟ ਪੱਕਾ ਮਿਲੂਗਾ ਫਿਰ ਉਹਦੇ ਬਾਅਦ ਸਾਡੇ ਐਗਜ਼ਾਮ ਹੁੰਦੇ ਨੇ ਮੇਰੀ 95 ਤੋਂ ਉੱਤੇ ਪਰਸੈਂਟੇਜ ਆਂਦੀ ਹੈ ਉਹਦੇ ਬਾਅਦ ਪ੍ਰਿੰਸੀਪਲ ਸਰ ਮੈਨੂੰ ਆਪਣੇ ਕੋਲ ਜਿਹੜਾ ਤੁਹਾਡਾ ਰਿਜ਼ਲਟ ਆਂਦਾ 95% ਤੋਂ ਪਾਸ ਹੁੰਦਾ ਹੁੰਦਾ ਹਾਂਜੀ ਤਾਂ ਕਿਦਾਂ ਹੋ ਗਿਆ ਮੈਂ ਦੱਸਦਾ ਤੁਹਾਨੂੰ ਹੁਣ ਅੱਗੇ ਤਾਂ ਪ੍ਰਿੰਸੀਪਲ ਸਰ ਮੈਨੂੰ ਆਪਣੇ ਕੋਲ ਬੁਲਾਉਂਦੇ ਨੇ ਉਹ ਮੈਨੂੰ ਕਹਿੰਦੇ ਨੇ ਕੀ ਤੁਹਾਡੀ ਪਰਸੈਂਟੇਜ ਅਟੈਂਡੈਂਸੀ ਇੰਨੀ ਘੱਟ ਹੁੰਦੀ ਏ ਫਿਰ ਵੀ ਤੁਹਾਡੀ ਇੰਨੀ ਪਰਸੈਂਟੇਜ ਕਿੱਦਾਂ ਆ ਗਈ 95 ਤੋਂ ਉੱਤੇ ਤੁਹਾਡੀ ਪਰਸੈਂਟੇਜ ਕਿੱਦਾਂ ਆ ਗਈ ਜਾਬ ਮੈਂ ਉਹਨਾਂ ਨੂੰ ਕਹਿੰਦਾ ਕਿ ਮੈਂ ਗੁਰਬਾਣੀ ਪੜ੍ਹਦਾ ਮੈਂ ਮੂਲ ਮੰਤਰ ਦਾ ਜਾਪ ਕਰਦਾ ਤਾਂ ਉਹ ਕਹਿੰਦੇ ਨੇ ਐਦਾਂ ਕੀ ਇਹ ਮੂਲ ਮੰਤਰ ਦੇ ਵਿੱਚ ਕਿ ਤੁਹਾਡੀ ਪਰਸੈਂਟੇਜ ਇੰਨੀ ਜ਼ਿਆਦਾ ਆਂਦੀ ਏ ਬਲਕਿ ਤੁਸੀਂ ਸਕੂਲ ਵੀ ਨਹੀਂ ਆਂਦੇ ਏ ਛੁਪ ਗਿਆ ਐਦਾਂ ਹੀ 5-6 ਦਿਨ ਬੀਤ ਜਾਂਦੇ ਨੇ ਉਹ ਵੇਖਦਾ ਹੈ ਕਿ ਮੈਨੂੰ ਗੁਰਦੁਆਰਾ ਸਾਹਿਬ ਚ ਕੋਈ ਕੁਝ ਨਹੀਂ ਕਹਿੰਦਾ ਹੁਣ ਮੈਂ ਇੱਥੇ ਛੁਪਾਂਗਾ ਰੋ ਜਾ ਕੇ ਇੱਕ ਦਿਨ ਉੱਥੇ ਤੇ ਗ੍ਰੰਥੀ ਸਾਹਿਬ ਉਹਨੂੰ ਫੜ ਲੈਂਦੇ ਨੇ ਕਹਿੰਦੇ ਨੇ ਤੂੰ ਇੱਥੇ ਕੀ ਕਰਦਾ ਹੈ ਤਾਂ ਆਪਣੀ ਪ੍ਰੋਬਲਮ ਗ੍ਰੰਥੀ ਸਾਹਿਬਾਨ ਨੂੰ ਦੱਸਦਾ ਹੈ ਉਹਦੇ ਬਾਅਦ ਗ੍ਰੰਥੀ ਸਾਹਿਬਾਨ ਉਹਨੂੰ ਕਹਿੰਦੇ ਕਿ ਚਲ ਠੀਕ ਹੈ ਤੇਰੀ ਗੱਲ ਮੈਂ ਸੁਣ ਲਈ ਹੁਣ ਹੁਣ ਮੈਂ ਤੁਹਾਨੂੰ ਇੱਕ ਮੰਤਰ ਦਿਆਂਗਾ ਉਹਦਾ ਜਾਪ ਤੂੰ ਰੋਜ਼ ਕਰਨਾ ਹੈ ਤਾਂ ਉਹ ਉਸ ਬੱਚੇ ਨੂੰ ਮੂਲ ਮੰਤਰ ਦਾ ਜਾਪ ਸਿਖਾ ਦਿੰਦੇ ਨੇ ਉਹ ਮੂਲ ਮੰਤਰ ਦਾ ਜਾਪ ਡੇਲੀ ਕਰਨ ਲੱਗਦਾ ਹੈ ਸਵੇਰ ਸ਼ਾਮ ਰਾਤ ਜਦੋਂ ਵੀ ਉਹਨੂੰ ਟਾਈਮ ਲੱਗਦਾ ਹੈ ਫਿਰ ਜਦੋਂ ਉਹ ਸਕੂਲ ਜਾਂਦਾ ਹੈ ਉਹਦੇ ਅਧਿਆਪਕ ਜਿਹੜੇ ਹੁੰਦੇ ਨੇ ਟੀਚਰਸ ਹੁੰਦੇ ਨੇ ਉਹਨੂੰ ਪਿਆਰ ਕਰਦੇ ਨੇ ਉਹ ਕਹਿੰਦੇ ਨੇ ਜੇ ਤੈਨੂੰ ਸਮਝ ਨਹੀਂ ਆਉਂਦਾ ਤੂੰ ਸਾਨੂੰ ਪੰਜ ਵਾਰ ਪੁੱਛ ਅਸੀਂ ਤੈਨੂੰ ਪਿਆਰ ਨਾਲ ਸਿਖਾਵਾਂਗੇ ਉਹ ਘਰ ਜਾਂਦਾ ਹੈ ਉਹਦੀ ਮਾਤਾ ਕਹਤੀ ਹੈ ਤੂੰ ਸਕੂਲ ਤੋਂ ਠੱਕ ਠੱਕ ਕੇ ਆਇਆ ਤੈਨੂੰ ਕੀ ਚਾਹੀਦਾ ਪਾਣੀ ਚਾਹੀਦਾ ਹੈ ਤੋ ਵੇਖਿਓ ਬੋ ਤਰਰ ਹੁੰਦਾ ਹੈ ਉਹ ਬੱਚਾ ਅੱਗੇ ਜਾ ਕੇ ਪਾਕਿਸਤਾਨ ਦਾ ਰਾਸ਼ਟਰਪਤੀ ਬੰਦਾ ਹੈ ਉਹਦਾ ਨਾਮ ਹੈ अय्यूब ਖਾਨ ਇਹ ਸਟੋਰੀ ਕਿਦਾ ਸਾਹਮਣੇ ਆਈ ਇੱਕ ਵਾਰ ਆਸਟ੍ਰੇਲੀਆ ਤੋਂ ਇੱਕ ਸਰਦਾਰ ਜੀ ਉਹਦੇ ਘਰ ਕੁਝ ਕੰਮ ਲਈ ਆਂਦੇ ਆ ਤੋ ਵੇਖਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਦੀਵਾਰ ਦੇ ਉੱਤੇ ਉਹਨਾਂ ਨੇ ਲਾਇਆ ਹੁੰਦਾ ਤੇ ਉੱਥੇ ਮੂਲ ਮੰਤਰ ਦਾ ਜਾਪ ਚੱਲਦਾ ਹੁੰਦਾ ਹੈ ਤੋ ਉਹਨੂੰ ਪੁੱਛਦਾ ਹੈ ਤੁਸੀਂ ਤਾਂ ਮੁਸਲਿਮ ਹੋ ਨਾ ਤੁਸੀਂ ਮੂਲ ਮੰਤਰ ਦਾ ਜਾਪ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਇਹਿੱਤ ਦਾ ਤਾਂ ਉਹਨਾਂ ਨੂੰ ਇਹ ਸਟੋਰੀ ਦੱਸਦਾ ਏ ਐਦਾਂ ਹੀ ਸਟੋਰੀ ਬਾਹਰ ਆਉਂਦੀ ਏ ਇਹ ਵੇਖ ਕੇ ਸਾਡੇ ਪ੍ਰਿੰਸੀਪਲ ਸਰ ਕਾਫੀ ਜ਼ਿਆਦਾ ਹੈਰਾਨ ਹੋ ਜਾਂਦੇ ਨੇ ਤਾਂ ਉਹ ਕਹਿੰਦੇ ਨੇ ਹੁਣ ਤੁਸੀਂ ਰੋਜ਼ ਸਟੇਜ ਦੇ ਉੱਤੇ ਮੂਲ ਮੰਤਰ ਦਾ ਜਾਪ ਕਰਾਉਣਾ ਤੇ ਸਾਨੂੰ ਉਹ ਐਦਾਂ ਦੀ ਸਿੱਖਿਆ ਦੇਣੀ ਹੈ ਬਸ ਐਸੇ ਤਰ੍ਹਾਂ ਫਿਰ ਜਾਤ ਚ ਵੀ ਤੁਸੀਂ ਜਾਪ ਕਰਾ ਦਿੱਤਾ ਤੇ ਉੱਥੇ ਵੀ ਤੁਸੀਂ ਪ੍ਰਚਾਰ ਕਰਿਆ ਏ ਜੇ ਸਕੂਲ ਗੇ ਸਕੂਲ ਪ੍ਰਚਾਰ ਕਰਿਆ ਏ ਹੁਣ ਜ਼ਿੰਦਗੀ 'ਚ ਕੀ ਬਣਾਉਂਦਾ ਇਰਾਦਾ ਹੈ ਸਾਰੇ ਪਾਸੇ ਪ੍ਰਚਾਰ ਨਾਰ ਨੱਖਦੇ ਹੋ ਪੜ੍ਹਾਈ ਵੀ ਰੱਖਦੇ ਹੋ ਅੱਗੇ ਜ਼ਿੰਦਗੀ 'ਚ ਕੀ ਬਣਨ ਦਾ ਇਰਾਦਾ ਤੁਹਾਡਾ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਆ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਮੈਂ ਇੱਕ ਕਥਾਵਾਚਕ ਬਣ ਰਹਾ ਬਣਾ ਹੁਣ ਤਾਂ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ ਕੱਲਾ ਕੱਲਾ ਸਿੱਖ ਪ੍ਰਚਾਰਕ ਹੈ ਇਹ ਨਹੀਂ ਹੈ ਕਿ ਮੈਂ ਪ੍ਰਚਾਰ ਕਰ ਦਿੱਤਾ ਤਾਂ ਮੈਂ ਪ੍ਰਚਾਰਕ ਹੋ ਗਿਆ ਜੇ ਤੁਸੀਂ ਕਿਸੇ ਨੂੰ ਚੰਗੀ ਗੱਲ ਦੱਸੋ ਤਾਂ ਤੁਸੀਂ ਵੀ ਇੱਕ ਪ੍ਰਚਾਰਕ ਹੋ ਤੇ ਹੁਣ ਮੇਰਾ ਕਨਸੈਂਟਰੇਟ ਪੜ੍ਹਾਈ ਦੇ ਉੱਤੇ ਹੋਰ ਵੱਧ ਗਿਆ ਹੈ ਤੇ ਹੁਣ ਮੇਰਾ ਸੁਪਨਾ ਇਹ ਵੀ ਹੈ ਬਚਪਨ ਤੋਂ ਮੇਰਾ ਇੱਕ ਐਮਬੀਸ਼ਨ ਹੈ ਕਿ ਮੈਨੂੰ ਆਈਪੀਐਸ ਬਣਨਾ ਹੈ ਤੇ ਹੁਣ ਮੇਰਾ ਇੱਕ ਹੋਰ ਐਮਬੀਸ਼ਨ ਵੜ ਗਿਆ ਹੈ ਕਿ ਮੈਂ ਸੰਸਾਰ ਦੇ ਵਿੱਚ ਸਾਰੇ ਘਰ ਘਰਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕਰਨਾ ਹੈ ਤੇ ਆਈਪੀਐਸ ਵੀ ਬਣਨਾ ਹੈ ਕਿਉਂਕਿ ਦੁਨਿਆਵੀ ਸਿੱਖਿਆ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਜੇ ਅਸੀਂ ਦੁਨਿਆਵੀ ਸਿੱਖਿਆ ਨਾ ਕਰਾਂਗੇ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਤੇ ਮਨ ਲੋ ਕਿ ਜਦੋਂ ਤੁਸੀਂ ਹੁਣ ਜਨ ਪਾਣੀ ਦਾ ਪ੍ਰਚਾਰ ਵੀ ਕਰਦੇ ਹੋ ਨਾ ਆਈਪੀਐਸ ਵੀ ਬਣ ਜੋਗੇ ਫਿਰ ਉਸ ਤੋਂ ਪ੍ਰਚਾਰ ਕੰਟੀਨਿਊ ਰੱਖੋਗੇ ਨਾਲ ਸਮਾਗਮ ਵੀ ਕਰਿਆ ਕਰੋਗੇ ਉਹਦੇ ਬਾਅਦ ਮੈਂ ਸਮਾਗਮ ਰੈਗੂਲਰਲੀ ਕਰਾਂਗੇ ਉਹ ਵੇਖਣਗੇ ਕਿ ਸਿੱਖ ਬਣਨ ਤੋਂ ਬਾਅਦ ਗੁਰਮਾਰਨੀ ਪੜਨ ਤੋਂ ਬਾਅਦ ਅੰਮ੍ਰਿਤ ਛਕਣ ਤੋਂ ਬਾਅਦ ਇੱਕ ਛੋਟਾ ਬੱਚਾ ਇੱਕ ਸਨਾਤਨੀ Hindu لڑکا ਕਿੱਦਾਂ ਆਈਪੀਐਸ ਬਣਿਆ ਉਹਦਾ ਕੰਸੈਂਟਰੇਟ ਪੜਾਈ ਜਦੋਂ ਤੇ ਕਿੱਦਾਂ ਬਣਿਆ ਤੇ ਕਥਾਵਾਚਕ ਬਣਿਆ ਇਹ ਵੇਖ ਕੇ ਕਾਫੀ ਲੋਕੀ ਪਰੇਰਿਤ ਹੋਣਗੇ ਤੇ ਅਮਰਿਤ ਛਕਣਗੇ ਕਾਫੀ ਲੋਕ ਕੀ ਸੰਡੇ ਤੋਂ ਪ੍ਰੇਰਿਤ ਹੁੰਦੇ ਨੇ ਦਸਤਾਰ ਛਾ ਜਾਂਦੇ ਨੇ ਤਾਂ ਉਹ ਇਹ ਵੇਖ ਕੇ ਪ੍ਰੇਰਿਤ ਹੁੰਦੇ ਨੇ ਤੇ ਹੁਣ ਤੁਸੀਂ ਬਾਰੇ ਪ੍ਰਚਾਰ ਕਰਨ ਉਸ ਕਿੱਥੇ ਕਿੱਥੇ ਜਾਣਾ ਚਾਹੁੰਦੇ ਹੋ ਇਸ ਤੋਂ ਇਲਾਵਾ ਪਹਿਲਾਂ ਤੁਸੀਂ ਹੁਣ ਇੱਥੇ ਪਹਿਲਾਂ ਤੇ ਤੁਸੀਂ ਆਪਣੇ ਇੱਥੇ ਹਰਿਆਣਾ ਦੇ ਵਿੱਚ ਮਲੂਕੀ ਪੰਜਾਬ ਦੇ ਵਿੱਚ ਪ੍ਰਚਾਰ ਕਰਦੇ ਰਹੇ ਤੇ ਤੁਸੀਂ ਪਾਕਿਸਤਾਨ ਵੀ ਗਏ ਹੋ ਉਸ ਤੋਂ ਬਾਅਦ ਤੁਸੀਂ ਹਾਇਦਰਾਬਾਦ ਗਏ ਹੋ ਫਿਰ ਤੁਸੀਂ ਰਾਜਸਥਾਨ ਵੀ ਗਏ ਹੋ ਮਲੋ ਕਿੱਥੇ ਕਿੱਥੇ ਮਲੋ ਪੂਰੇ ਭਾਰਤ ਤੋਂ ਬਾਹਰ ਵੀ ਤੁਹਾਡਾ ਪ੍ਰਚਾਰ ਕਰਨ ਦਾ ਵੇਖੋ ਅਸੀਂ ਉੱਥੇ ਜਾਂਦੇ ਆ ਜਿੱਥੇ ਸਿੱਖੀ ਘਟ ਹੁੰਦੀ ਹੈ ਜਿੱਦਾ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਜਾਂਦੇ ਸੀ ਜਿੱਥੇ ਬਹੁਤ ਜ਼ਿਆਦਾ ਵਿਭੇਦਭਾਵ ਬਹੁਤ ਜ਼ਿਆਦਾ ਗਲ ਚੀਜ਼ੇ ਲੋਕਾਂ ਦੇ ਨਾਲ ਹੁੰਦੀ ਸੀ ਅਸੀਂ ਵੀ ਇਹੀ ਕਰਨਾ ਚਾਹੁੰਦੇ ਆ ਕਿ ਜਿੱਥੇ ਸਿੱਖੀ ਬਹੁਤ ਘਟ ਹੈ ਅੱਜ ਕੱਲ ਦੇ ਜਿਹੜੇ ਕਥਾਵਾਚਕ ਹੁੰਦੇ ਆ ਉਹ ਉੱਥੇ ਜਾਂਦੇ ਜਿੱਥੇ ਜਿਹੜੀ ਸੰਗਤ ਹੁੰਦੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਕਿਉਂਕਿ ਉਹ ਨਾਨੋ ਪੇਟਾ ਉੱਥੇ ਜ਼ਿਆਦਾ ਮਿਲਦੀ ਹੈ ਪਰ ਅਸੀਂ ਪ੍ਰੈਫਰ ਇਹ ਕਰਦੇ ਆ ਕਿ ਅਸੀਂ ਉੱਥੇ ਜਾਏ ਜਿੱਥੇ ਸੰਗਤ ਘਟ ਹੋਏ ਤਾਂ ਕਿ ਅੱਗੇ ਜਾ ਕੇ ਉੱਥੇ ਵੀ ਸੰਗਤ ਬੜਨ ਸਿੱਖੀ ਦੇ ਨਾਲ ਜੁੜਨ ਜਿੱਦਾ ਸੀ ਰਾਜਸਥਾਨ ਦੇ ਵਿੱਚ ਪਾਕਸਰ ਪਿੰਡ ਪੜਦਾ ਹੈ ਉੱਥੇ ਬਹੁਤ ਘਾਟ ਸੰਗਤ ਸੀਗੀ ਉੱਥੇ ਕੋਈ ਪ੍ਰਚਾਰਕ ਨਹੀਂ ਆਂਦਾ ਸੀ ਤਾਂ ਅਸੀਂ ਉੱਥੇ ਪ੍ਰਚਾਰ ਕੀਤਾ ਇੱਕ ਦਿਨ ਦੇ ਵਿੱਚ 3 ਦਿਨ ਹਾਜ਼ਰੀ ਭਰੀ ਉੱਥੇ ਸਾਡੇ ਪ੍ਰਚਾਰ ਤੋਂ ਬਾਅਦ 82 ਬੱਚੇ ਆਨੇ ਅਮਰਿਸ਼ਕਿਆ ਇਹ ਵੇਖ ਕੇ ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡੇ ਤੋਂ ਵੇਖ ਕੇ ਕੋਈ ਪ੍ਰਭਾਵਿਤ ਹੋਇਆ ਹੈ ਪਰ ਉੱਥੇ ਕਿੰਨੇ ਸਵਾਲ ਕੀਤੇ ਗਏ ਤੁਹਾਨੂੰ ਬੱਚਿਆਂ ਨੇ ਹਨ ਜਿਵੇਂ ਤੁਸੀਂ ਛੋਟੇ ਸਭ ਤੋਂ ਛੋਟੇ ਪ੍ਰਚਾਰਕ ਸੀ ਕਿਉਂਕਿ ਵੱਡੇ ਤੇ ਤੁਹਾਡੇ ਮਾਤਾ ਜੀ ਕਰਦੇ ਨੇ ਤੇ ਉਹ ਤੇ ਚਲੋ ਉਹ ਸਾਰੇ ਚੀਜ਼ਾਂ ਬਾਰੇ ਜਾਣਕਾਰੀ ਰੱਖਦੇ ਆ ਪਰ ਜਦ ਤੁਹਾਨੂੰ ਸਵਾਲਾਂ ਦਾ ਜਵਾਬ ਦੇਣਾ ਪੈਂਦਾ ਦੇ ਦਿੰਦੇ ਤੁਸੀਂ ਉਹਦੇ ਬਾਅਦ ਜਦੋਂ ਸਭ ਤੋਂ ਜ਼ਿਆਦਾ ਮਾਤਰਾ ਜਿਹੜੀ ਬੱਚਿਆਂ ਦੇ ਸੀਗੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਸਭ ਤੋਂ ਜ਼ਿਆਦਾ ਬੱਚੇ ਸੀਗੇ ਉੱਥੇ ਆ ਕੇ ਉਹ ਮੈਨੂੰ ਪੁੱਛਦੇ ਆ ਕਿ ਮੂਲ ਮੰਤਰ ਦਾ ਮਹਤਵ ਮੂਲ ਮੰਤਰ ਕੀ ਹੁੰਦਾ ਸਾਨੂੰ ਵੀ ਮੂਲ ਮੰਤਰ ਸਿਖਾਓ ਗੁਰਬਾਣੀ ਦਾ ਅਭਿਆਸ ਕਰੋ ਕਰਉ ਤੇ ਸਾਨੂੰ ਐਦਾ ਬੱਚਾ ਹਮੇ ਬਤਾਓ ਕਿ ਗੁਰ ਸਾਹਿਬ ਨੇ ਸਾਡੇ ਲਈ ਕੀ ਕੀਤਾ ਹੈ ਛੋਟੇ ਸਾਹਿਬ ਜਦੇ ਬਾਰੇ ਦੱਸੋ ਤਾਂ ਉੱਥੇ ਸਾਰੇ ਬੱਚੇ ਇੱਥੇ ਮੈਨੂੰ ਘੇਰ ਕੇ ਬੈਠ ਜਾਂਦੇ ਨੇ ਤੇ ਸਾਡੇ ਸਾਰੇ ਕੇ ਸਾਰੇ ਬੱਚੇ ਮੇਰੇ ਤੋਂ ਸਵਾਲ ਪੁੱਛਦੇ ਨੇ ਤੇ ਮੈਂ ਆਨਸਰ ਕਰਦਾ ਉਹਨਾਂ ਨੂੰ ਸਾਨੂੰ ਮੈਨੂੰ ਬਹੁਤ ਚੰਗਾ ਲੱਗਦਾ ਹੈ ਕਿ ਕੋਈ ਬੱਚਾ ਮੇਰੇ ਤੋਂ ਪ੍ਰਭਾਵਿਤ ਹੋ ਕੇ ਮੈਨੂੰ ਸਵਾਲ ਪੁੱਛਦਾ ਹੈ ਤੇ ਸਿੱਖੀ ਕੀ ਔਰ ਜਾਂਦਾ ਹੈ ਜੇ ਤੁਸੀਂ ਬਾਣੀ ਪੜ੍ਹਦੇ ਹੋ ਤਾਂ ਚ ਕੀ ਕੋ ਸਿੱਖਿਆ ਜਾਂ ਨਿਰੰਕਾਰ ਦਾ ਆਕਾਰ ਨਿਰੰਕਾਰ ਕੀ ਹੈ ਨਾ ਇਵੇਂ ਦੇ ਸਵਾਲ ਤੁਸੀਂ ਜਿਵੇਂ ਤੁਹਾਡੇ ਮਨ 'ਚ ਹੀ ਪੈਦਾ ਹੁੰਦੇ ਨੇ ਗੁਰੂ ਸਾਹਿਬ ਕੀ ਨੇ ਰੱਬ ਕੀ ਆ ਤੇ ਉਹ ਬਾਣੀ 'ਚ ਕਿਦਾਂ ਤੁਹਾਨੂੰ ਪਤਾ ਲੱਗਾ ਇਹ ਚੀਜ਼ਾਂ ਬਾਰੇ ਅਸੀਂ ਜਪਜੀ ਸਾਹਿਬ ਪੜ੍ਹਦੇ ਆ ਜਪਜੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਸਭ ਤੋਂ ਪਹਿਲੀ ਬਾਣੀ ਹੈ ਉਹਦਾ ਹੀ ਜਪੁ ਸਾਹਿਬ ਵੀ ਦਸ਼ਮ ਗ੍ਰੰਥ ਵਿੱਚੋਂ ਸਭ ਤੋਂ ਪਹਿਲੀ ਬਾਣੀ ਹੈ ਇਹਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਦੀ ਉਸਤਤ ਕਰਦੇ ਆਂ नमस्तंग काले नमस्तंग कृपाले नमस्तंग अरूपे न अनुपे श्री गुरु गोविंद सिंह जी महाराज उस अकाल पुरख दी पुस्तक कर दिया जिसका कोई रूप नहीं है रंग नहीं है रेख नहीं है पेख नहीं है रूप रंग और अरेखे चक्र और चिन्ह और चिन अरबर जात अरपात अर निहंजे ਰੂਪ ਰੰਗ ਅਰ ਰੇਖ ਪੇ ਕੋ ਕਹਿ ਨਾ ਸਕਤ ਕੇ ਜਿਦਾ ਕੋਈ ਰੂਪ ਨਹੀਂ ਹੈ ਰੰਗ ਨਹੀਂ ਹੈ ਰੇਖ ਨਹੀਂ ਹੈ ਪੇਖ ਨਹੀਂ ਹੈ ਅਸੀਂ ਉਸ ਨਿਰੰਕਾਰ ਦੀ ਉਸਤਤ ਕਰਦੇ ਹਾਂ ਜਦੋਂ ਕਿਸੇ ਬੱਚੇ ਨੂੰ ਕੁਝ ਆਪਣੇ ਮਾਪਿਓ ਤੋਂ ਚਾਹੀਦਾ ਹੁੰਦਾ ਹੈ ਤਾਂ ਉਹ ਕੀ ਕਰਦਾ ਹੈ ਆਪਣੇ ਮਾਪਿਓ ਨੂੰ ਮਸਕਾ ਲਾਂਦਾ ਹੈ ਕੀ ਕਰਦਾ ਹੈ ਪਾਪਾ ਤੁਸੀਂ ਬਹੁਤ ਚੰਗੇ ਹੋ ਤੁਸੀਂ ਤਾਂ ਬਹੁਤ ਚੰਗਾ ਕੰਮ ਕਰਦੇ ਹੋ ਮਮਾ ਤੁਸੀਂ ਅੱਜ ਬਹੁਤ ਚੰਗਾ ਕੰਮ ਕੀਤਾ ਉਹਨੂੰ ਖਾਣਾ ਦੇ ਦਿੱਤਾ ਤਾਂ ਮਾਪਿਓ ਉਹਦੀ ਚਾਲ ਸਮਝ ਜਾਂਦੇ ਨੇ ਉਹਦੀ ਚਲਾਕੀ ਸਮਝ ਜਾਂਦੇ ਨੇ ਦੇ ਉਹਨੂੰ ਪੁੱਛਦੇ ਨੇ ਹੁਣ ਦੱਸ ਤੈਨੂੰ ਕੀ ਚਾਹੀਦਾ ਐ ਇਦਾਂ ਕਿਉਂ ਕਰਦਾ ਸਾਡੇ ਨਾਲ ਤਾਂ ਮਾਪਿਆਂ ਨੂੰ ਉਹ ਚੀਜ਼ ਦਿਲਾ ਦਿੰਦੇ ਨੇ ਜਿਹੜੀ ਉਸ ਬੱਚੇ ਨੂੰ ਚਾਹੀਦੀ ਹੁੰਦੀ ਹੈ ਐਦਾਂ ਹੀ ਜਦੋਂ ਅਸੀਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਗੁਰੂ ਸਾਹਿਬ ਜੀ ਸਾਡ ਨੂੰ ਵੇਖਦੇ ਆ ਸਾਡੇ ਅੰਗ ਸੰਗ ਹੁੰਦੇ ਨੇ ਉਹ ਸਾਨੂੰ ਫਿਰ ਪੁੱਛਦੇ ਨੇ ਇਹ ਤਾਂ ਉਹ ਚੰਗਾ ਬੱਚਾ ਐ ਇਹ ਤਾਂ ਮੇਰਾ ਪਾਠ ਕਰਦਾ ਐ ਇਹ ਤਾਂ ਗੁਰਬਾਣੀ ਪੜ੍ਹਦਾ ਐ ਇਹ ਤਾਂ ਮੇਰਾ ਨਾਮ ਜਪਦਾ ਐ ਤਾਂ ਉਹ ਸਾਨੂੰ ਪੁੱਛਦੇ ਨੇ ਹੁਣ ਦੱਸ ਤੈਨੂੰ ਕੀ ਚਾਹੀਦਾ ਇਸ ਲਈ ਸਾਨੂੰ ਗੁਰਬਾਣੀ ਦਾ ਪਾਠ ਜੱਜ ਨਾਲ ਕਰਨਾ ਚਾਹੀਦਾ ਹੈ ਟੰਗ ਨਾਲ ਕਰਨਾ ਚਾਹੀਦਾ ਹੈ ਸੁੱਚੇ ਹੱਥ ਕਰਕੇ ਗੁਟਕਾ ਸਾਬ ਨੂੰ ਹੱਥ 'ਚ ਫੜ ਕੇ ਫੋਨ ਦੇ ਵਿੱਚ ਨਹੀਂ ਕਰਨਾ ਚਾਹੀਦਾ ਕਿਉਂਕਿ ਜਦੋਂ ਅਸੀਂ ਫੋਨ ਦੇ ਵਿੱਚ ਪਾਟ ਕਰਦੇ ਹਾਂ ਤਾਂ ਫੋਨ ਦੇ ਵਿੱਚ ਸਾਡੇ ਗੰਦੇ ਹੱਥ ਲੱਗਦੇ ਨੇ ਕਿ ਅਸੀਂ ਖਾਣਾ ਖਾਂਦੇ ਫੋਨ ਯੂਜ਼ ਕਰਦੇ ਉਹਦੇ ਵਿੱਚ ਗੰਦੇ ਹੱਥ ਲੱਗਦੇ ਨੇ ਜੇ ਅਸੀਂ ਸੁੱਚੇ ਮਨ ਨਾਲ ਸੁੱਚੇ ਹੱਥਾਂ ਨਾਲ ਗੁਟਕਾ ਸਾਬ ਨੂੰ ਆਪਣੇ ਹੱਥ 'ਚ ਫੜ ਕੇ ਪਾਟ ਕਰਾਂਗੇ ਤਾਂ ਗੁਰੂ ਸਾਬ ਸਾਡੇ ਅੰਗ ਸੰਗ ਹੋਣਗੇ ਬਿਲਕੁਲ ਜੀ ਛੋਟੇ ਬੱਚੇ ਨੇ ਬਹੁਤ ਚੀਜ਼ਾਂ ਹਮ ਦਸੀਆਂ ਵੈਸੇ ਆਹ ਲਾਸਟ ਸਵਾਲ ਤੁਹਾਨੂੰ ਪੁੱਛ ਲਈਏ ਇਹ ਸਾਰੀਆਂ ਪ੍ਰੇਰਣਾਵਾਂ ਇਹ ਜਿਹੜੀ ਸਿੱਖਿਆ ਇਹ ਚੀਜ਼ਾਂ ਬਾਰੇ ਤੁਹਾਨੂੰ ਸਭ ਤੋਂ ਜ਼ਿਆਦਾ ਕਿਹਨੇ ਪ੍ਰੇਰਿਤ ਕੀਤਾ ਤੇ ਕਿਸ ਤਰ੍ਹਾਂ ਦਾ ਤੁਸੀਂ ਮਤਲਬ ਕਿਹਦੀ ਚੀਜ਼ਾਂ ਨਾਲ ਜਾਂ ਕਿਸ ਕਿਹ ਨਾਲ ਜੁੜ ਕੇ ਤੁਸੀਂ ਅੱਗੇ ਪ੍ਰਚਾਰ ਕਰਨਾ ਚਾਹੁੰਦੇ ਹੋ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੀ ਮਾਤਾ ਬੀਬੀ ਅਨੁਰਾਧਾ ਕੌਰ ਖਾਲਸਾ ਜੀ ਦਾ ਜਿਨ੍ਹਾਂ ਨੇ ਮੈਨੂੰ ਗੁਰਮਤਿ ਸਿਧਾਂਤਾਂ ਨਾਲ ਜੋੜਿਆ ਤੇ ਮੈਂ ਧੰਨਵਾਦ ਕਰਦਾ ਮੇਰੇ ਨਾਨੂ ਗਿਆਨੀ ਤੇਜਪਾਲ ਸਿੰਘ ਜੀ ਦਾ ਜਿਨ੍ਹਾਂ ਨੇ ਮੈਨੂੰ ਪੁਰਸ਼ ਸਾਹਿਬ ਬਾਰੇ ਦੱਸਿਆ ਸਾਹਿਬਜ਼ਾਦੇ ਬਾਰੇ ਦੱਸਿਆ ਸਿੱਖੀ ਇਤਿਹਾਸ ਬਾਰੇ ਦੱਸਿਆ ਤੇ ਸਾਡੀ ਬ੍ਰਿਗੇਡ ਸ਼ਹੀ ਗੁਰੂ ਤੇਗ ਬਹਾਦਰ ਬ੍ਰਿਗੇਡ ਪ੍ਰਚਾਰ ਪ੍ਰਸਾਰ ਅੰਤ ਕਰੇਗੀ ਜਦੋਂ ਤੱਕ ਘਾਹ ਹਰੀ ਰਹੇਗੀ ਸੂਰਜ ਡੂਬੇਗਾ ਨਹੀਂ ਔਰ ਜਬ ਤੱਕ ਇਹ ਸੰਸਾਰ ਰਹੇਗਾ ਦੁਨੀਆ ਰਹੇਗੀ ਉਦੋਂ ਤੱਕ ਸਾਡੀ ਬ੍ਰਿਗੇਡ ਸ਼ਹੀ ਗੁਰੂ ਤੇਗ ਬਹਾਦਰ ਬ੍ਰਿਗੇਡ ਪ੍ਰਚਾਰ ਪ੍ਰਸਾਰ ਨੂੰ ਅੱਗੇ ਲੈ ਕੇ ਜਾਊਗੀ ਬਹੁਤ ਬਹੁਤ ਧੰਨਵਾਦ ਤੇ ਬੜਾ ਵਧੀਆ ਲੱਗਾ ਵੀਰ ਪ੍ਰਤਾਪ ਸਿੰਘ ਨਾਲ ਗੱਲਾਂ ਬਾਤਾਂ ਕਰਕੇ ਇਹ ਵੀਡੀਓ ਨੂੰ ਤੁਸੀਂ ਦੇਖਿਓ ਕੱਲੀ ਕੱਲੀ ਗੱਲ ਸੁਣਨ ਵਾਲੀ ਹੈ ਕੱਲੀ ਕੱਲੀ ਗੱਲ ਦੇ ਵਿੱਚੋਂ ਪ੍ਰਚਾਰ ਨਿਕਲਦਾ ਕੱਲੀ ਕੱਲੀ ਗੱਲ ਸਾਡੇ ਬੱਚਿਆਂ ਦੇ ਅੱਜ ਸਿੱਖਣ ਵਾਲੀ ਆ ਮਾਤਾਵਾਂ ਨੂੰ ਪੜ੍ਹਣਾ ਨੂੰ ਔਰ ਛੋਟੇ ਛੜੇ ਬੱਚਿਆਂ ਨੂੰ ਜ਼ਰੂਰ ਇਹ ਵੀਡੀਓ ਜ਼ਰੂਰ ਦਿਖਾਓ ਕਿਉਂਕਿ ਛੋਟੇ ਜਿਹੇ ਬੱਚੇ ਕੋਲ ਇੰਨਾ ਗਿਆਨ 11 ਸਾਲ ਦੀ ਮਹਿਜ ਉਮਰ ਆ ਜਾਂਦੀ ਤੇ ਏਡੀਆਂ ਸੋਹਣੀਆਂ ਸਿਆਣੀਆਂ ਗੱਲਾਂ ਕਰਦਾ ਹੈ ਤੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਜਿੱਥੇ ਜਾਂਦਾ ਉਹਨਾਂ ਨੂੰ ਇਹੋ ਜਿਹੀ ਗੱਲਾਂ ਸਾਂਦਿੰਦਾ ਤੇ ਅਗਲਾ ਵੀ ਪ੍ਰਭਾਵਿਤ ਹੋ ਕੇ ਉਸ ਪਾਸੇ ਨੂੰ ਤੁਰ ਪੈਂਦਾ ਜਹਾਜ਼ ਦੇ ਜਹਾਜ਼ ਦੇ ਵਿੱਚ ਪਾਇਲਟ ਜਿਹੜਾ ਹੁੰਦਾ ਬਹੁਤ ਹੀ ਐਜੂਕੇਟਿਡ ਬੰਦਾ ਹੁੰਦਾ ਹੈ ਹਨਾ ਉਹ ਵੀ ਇਹਦੀ ਦੱਲਾਂ ਸੁਣ ਕੇ ਉਹਨੂੰ ਵੀ ਲੱਗਾ ਵੀ ਹਾਂ ਸਾਨੂੰ ਵੀ ਪਾਠ ਕਰਨਾ ਚਾਹੀਦਾ ਉਹ ਵੀ ਕਹਿੰਦਾ ਮੈਂ ਵੀ ਪਾਠ ਕਰਦਾ ਜੇ ਸਮਾਂ ਲੱਗਦਾ ਪਰ ਹੁਣ ਕਰਿਆ ਕਰਾਂਗਾ ਹਨਾ ਇਹ ਹੀ ਗੱਲ ਹੋਈ ਸੀ ਨਾ ਤੇ ਦੇਖੋ ਤੁਸੀਂ ਕੀ ਪ੍ਰਚਾਰ ਕਰਨ ਉਸ ਤੇ ਤੁਹਾਡੀ ਦਿੱਖ ਤੁਹਾਡੇ ਕੰਮ ਕਰਨ ਦਾ ਤਰੀਕਾ ਤੁਹਾਡੇ ਬੋਲਣ ਦਾ ਤਰੀਕਾ ਬੜਾ ਵਰਕ ਕਰਦਾ ਇਸੇ ਤਰ੍ਹਾਂ ਬੱਚਾ ਆਪਣੇ ਤਰੀਕਿਆਂ ਨਾਲ ਆਪਣੇ ਆਪਣੀ ਸਮਝ ਨਾਲ ਪ੍ਰਚਾਰ ਵੀ ਕਰਦਾ ਉਹ ਵੀ ਪੜਾਈ 'ਚ ਵੀ 95% ਲੈ ਕੇ ਆਉਂਦਾ ਕਿਉਂਹੀ ਆਪਣੇ ਬੱਚਿਆਂ ਨੂੰ ਵੀ ਪ੍ਰਚਾਰਕ ਬਣਾ ਸਕਦੇ ਕੋਈ ਜ਼ਰੂਰੀ ਨਹੀਂ ਕਿਸੇ ਪ੍ਰਚਾਰਕ ਦਾ ਬੱਚਾ ਹੀ ਪ੍ਰਚਾਰਕ ਬਣ ਸਕਦਾ ਸਾਰੇ ਹੀ ਬਣ ਸਕਦੇ ਆਪਾਂ ਚੰਗੀਆਂ ਗੱਲਾਂ ਸਿੱਖ ਸਕਦੇ ਆ ਇਹੋ ਜੀ ਵੀਡੀਓ ਨੂੰ ਸ਼ੇਅਰ ਕਰਕੇ ਵੀ ਅੱਗਾ ਪਹੁੰਚਾ ਸਕਦੇ ਆ ਕਿ ਕਿਸੇ ਬੱਚੇ ਦਾ ਜੀਵਨ ਬਦਲ ਜਾਏ ਕਿਸੇ ਮਾਤਾ ਦਾ ਜੀਵਨ ਬਦਲ ਜਾਏ ਤੇ ਇਹੋ ਜੇ ਬੱਚਿਆਂ ਨੂੰ ਅੱਜ ਆਪਾਂ ਉੱਥੇ ਨੂੰ ਲੈ ਕੇ ਜਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਪ੍ਰਚਾਰਕ ਵੀ ਬਣ ਸਕਦੇ ਆ ਤੇ ਇਸ ਪ੍ਰੋਫੈਸ਼ਨ ਨਾਲ ਵੀ ਲੋਕ ਚੰਗਾ ਸੋਚ ਰੱਖ ਸਕਦੇ ਆ ਕਿਉਂਕਿ ਲੋਕਾਂ ਨੂੰ ਅੱਜ ਕੱਲ ਜਿਹੜਾ ਮਾਈਂਡ ਹੈ ਇਸ ਤੋਂ ਸਕਿਪ ਹੋ ਚੁਕਿਆ ਲੋਕਾਂ ਦਾ ਮਾਈਂਡ ਅੱਜਕੱਲ ਆਧੁਮਿਕਤਾ ਡਿਜੀਟਲ ਦੇ ਵਾਸਤੇ ਲੱਗ ਗਿਆ ਟੀਵੀਆਂ ਪਾਸੇ ਲੱਗ ਗਿਆ ਪਰ ਟੀਵੀਆਂ ਫਿਲਮਾਂ ਦਾ ਵੀ ਤੁਸੀਂ ਚੰਗੀ ਤਰ੍ਹਾਂ ਯੂਜ਼ ਕਰ ਸਕਦੇ ਆ ਛੋਟੇ ਛੋਟੇ ਫਿਲਮਾਂ ਵੀ ਬਣਾਉਂਦੇ ਆ ਛੋਟੇ ਛੋਟੇ ਮੈਸੇਜ ਲੋਕਾਂ ਨੂੰ ਦਿੰਦੇ ਰਹਿੰਦੇ ਹਰ ਟਾਈਮ ਹਣਾ ਇਹ ਵੀ ਚੀਜ਼ਾਂ ਤੁਸੀਂ ਕਰਦੇ ਹੋ ਨਾ ਤੇ ਬਹੁਤ ਬੱਚਾ ਬਹੁਤ ਹੀ ਮਨੰਦਰ ਪੇਜਾਂ ਦੇ ਵੀ ਤੁਸੀਂ ਦੇਖ ਸਕਦੇ ਜਾ ਕੇ ਇਹਨਾਂ ਨੇ ਪੇਜ ਬਣਾਏ ਹੋਏ ਉਹਨਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣੇ ਮੈਸੇਜ ਦਿੰਦੇ ਆ ਸਾਡੇ ਵਾਲੇ ਦੇ ਬੱਚੇ ਨਚਾਈ ਜਾਂਦੇ ਆ ਜੇ ਦੇਖਿਆ ਜਾਏ ਤੇ ਪ੍ਰਚਾਰ ਕਰਨ ਦੀ ਕੀ ਕਰਨਾ ਨਚਾਈ ਜਾਂਦੇ ਨਚਾਉਣਾ ਨਹੀਂ ਚਾਹੀਦਾ ਇਹੋ ਜਿਹੇ ਮੈਸੇਜ ਦੇਣੇ ਚਾਹੀਦੇ ਨੇ ਇਹੋ ਜੀ ਵੀਡੀਓ ਵਾਇਰਲ ਕਰਨੀ ਚਾਹੀਦੀਆਂ ਜਿਹੜੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਜਿਹੜੀ ਜਾਜ ਵਾਲੀ ਆ ਪੌਂਦ ਵਿੱਚ ਲਗਾ ਦੇਆ ਤੁਸੀ ਜ਼ਰੂਰ ਦੇਖਿਓ ਤੇ ਇਹ ਵੀਡੀਓ ਨੂੰ ਸ਼ੇਅਰ ਕਰਿਓ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀਫਤ ਹੈ ਜਾ ਕੇ ਇਹਨਾਂ ਨੇ ਪੇਜ ਬਣਾਏ ਹੋਏ ਉਹਨਾਂ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਸੋਹਣੇ ਮੈਸੇਜ ਦਿੰਦੇ ਆ ਸਾਡੇ ਵਾਲੇ ਦੇ ਬੱਚੇ ਨਚਾਈ ਜਾਂਦੇ ਆ ਜੇ ਦੇਖਿਆ ਜਾਏ ਤਾਂ ਪ੍ਰਚਾਰ ਕਰਨ ਦੀ ਕੀ ਕਰਨਾ ਨਚਾਈ ਜਾਂਦੇ ਨਚਾਉਣਾ ਨਹੀਂ ਚਾਹੀਦਾ ਇਹੋ ਜਿਹੇ ਮੈਸੇਜ ਦੇਣੇ ਚਾਹੀਦੇ ਨੇ ਇਹੋ ਜਿਹੇ ਵੀਡੀਓ ਵਾਇਰਲ ਕਰਨੀ ਚਾਹੀਦੀਆਂ ਜਿਹੜੀ ਜਿਹੜੀ ਵੀਡੀਓ ਵਾਇਰਲ ਹੋਈ ਸੀ ਜਿਹੜੀ ਜਾਜ ਵਾਲੀ ਆ ਪੌਂਦ ਵਿੱਚ ਲਗਾ ਦੇਆਂਗੇ ਤੁਸੀਂ ਜ਼ਰੂਰ ਦੇਖਿਓ ਤੇ ਇਹ ਵੀਡੀਓ ਨੂੰ ਸ਼ੇਅਰ ਕਰਿਓ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀਫਤ ਹੈ